ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਆਪਾਂ ਇੱਕ ਸਾਢੇ ਕੁ ਬਾਰਾਂ ਸੌ ਸਕੁਅਰ ਫੁੱਟ ਦੇ ਵਿੱਚ ਬਣੀ ਹੋਈ ਬਹੁਤ ਸੋਹਣੀ ਕੋਠੀ ਲੈ ਕੇ ਆਏ ਹਾਂ, ਜੋ ਕਿ ਛੋਟੇ ਪਰਿਵਾਰ ਵਾਸਤੇ ਦੋਸਤੋ ਇੱਕ ਮਹਿਲ ਦੀ ਤਰ੍ਹਾਂ ਹੈ। ਜਿਨ੍ਹਾਂ ਨੇ ਬਾਈ ਹੋਰਾਂ ਨੇ ਘੱਟ ਖਰਚਾ ਕਰਨਾ ਹੁੰਦਾ ਹੈ ਜਾਂ ਇੱਕ ਸਿੰਗਲ ਪੋਰਸ਼ਨ ਬਣਾਉਣਾ ਹੁੰਦਾ, ਛੋਟਾ ਪਰਿਵਾਰ ਹੁੰਦਾ ਹੈ, ਤਾਂ ਉਹਨਾਂ ਵਾਸਤੇ ਬਹੁਤ ਵਧੀਆ ਪਲਾਨ ਬਣਿਆ ਹੋਇਆ। ਸੋ ਬਾਈ ਜੋ ਮਾਲਕ ਨੇ ਇਸ ਘਰ ਦੇ, ਉਹ ਆਪਣੇ ਨਾਲ ਉਹਨਾਂ ਨਾਲ ਗੱਲਬਾਤ ਕਰਾਵਾਂਗੇ ਦੋਸਤੋ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕਿੰਨਾ ਏਰੀਆ ਹੈ ਆਪਣਾ ਟੋਟਲ?
ਇਹ ਸਾਢੇ ਕੁ ਬਾਰਾਂ ਸੌ ਸਕੁਅਰ ਫੁੱਟ ਏਰੀਆ ਵੀਰੇ।
ਸਾਢੇ ਕੁ ਬਾਰਾਂ ਸੌ ਸਕੁਅਰ ਫੁੱਟ ਆ, ਮਤਲਬ ਸਿੰਗਲ ਪੋਰਸ਼ਨ ਹੀ ਰੱਖਿਆ ਹੋਇਆ ਹੈ, ਉੱਪਰ ਸਿਰਫ ਪੌੜੀ ਸੱਤੀ ਹੋਈ ਹੈ।
ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ, ਸਿੰਗਲ ਪੋਰਸ਼ਨ। ਹਾਂਜੀ ਹਾਂਜੀ, ਮਮਟੀ ਬਣਾਈ ਹੋਈ, ਉੱਪਰ ਪੌੜੀ ਛੱਤੀ ਹੋਈ ਹੈ ਕੱਲੀ ਆਉਣ ਜੀ।
ਠੀਕ ਹੈ ਜੀ, ਠੀਕ ਆ।
ਹਾਂਜੀ ਵੀਰੇ।
ਤੇ ਬਾਈ ਜੀ, ਕਿੰਨਾ ਤੋਂ ਲਿਆ ਨਕਸ਼ਾ ਹੈ?
ਇਹ ਨਕਸ਼ਾ ਮਾਨਸਾ ਜੀ ਆਰਕੀਟੈਕਟ ਵੀਰੇ, ਝੁਨੀਰ ਦਫ਼ਤਰ ਨੇ ਰੋਡ ਤੇ।
ਮਾਨਸਾ ਹੀ ਆਰਕੀਟੈਕਟ, ਥਾਣਾ ਰੋਡ ਤੇ ਹੈ ਨਾ ਵੀਰੇ?
ਹਾਂਜੀ ਹਾਂਜੀ, ਥਾਣਾ ਰੋਡ ਤੇ। ਹਾਂਜੀ ਹਾਂਜੀ ਵੀਰੇ।
ਤੇ ਠੀਕ ਹੈ ਜੀ। ਬਾਈ ਹੋਰਾਂ ਨੂੰ ਤੁਸੀਂ ਮਤਲਬ ਤੁਸੀਂ ਤੁਹਾਨੂੰ ਕਿਸੇ ਨੇ ਭੇਜਿਆ ਸੀ ਇਹਨਾਂ ਕੋਲ ਜਾਂ ਤੁਸੀਂ ਆਪ ਹੀ ਤੁਹਾਡਾ?
ਇਹ ਫਰੈਂਡ ਆਪਣੇ ਜਾਣਦੇ ਸੀਗੇ ਜੀ, ਉਹਨਾਂ ਨੇ ਆਪਾਂ ਨੂੰ ਪਾਏ ਸੀ, ਦੱਸਿਆ ਸੀ, ਦੱਸ ਪਾਈ ਸੀ ਇਹਦੇ ਬਾਰੇ।
ਅੱਛਾ ਜੀ, ਠੀਕ ਹੈ ਬਾਈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ, ਵੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ।
ਤੇ ਇਹਨਾਂ ਨੇ ਬਾਈ ਵਧੀਆ ਸਰਵਿਸ ਦਿੱਤੀ ਹੈ ਪੂਰੀ?
ਹਾਂਜੀ, ਵਧੀਆ, ਬਹੁਤ ਵਧੀਆ, ਸਾਥ ਵੀ ਬਹੁਤ ਦਿੱਤਾ ਹੈ ਜੀ ਆਪਣੇ ਨਾਲ, ਕੋਈ ਰੇਟ ਰੂਟ ਵੀ ਕਿਸੇ ਨਾਲ।
ਠੀਕ ਹੈ ਵੀਰੇ। ਰੇਟ ਰੂਟ ਦਾ ਕੋਈ ਮਤਲਬ ਜਾਇਜ਼ ਹੀ ਕੀਤਾ ਸਾਰਾ ਕੁਛ, ਵੀ ਇਹ ਨਹੀਂ ਹੈਗਾ ਤੁਹਾਨੂੰ ਧੱਕਾ ਕਰੀ ਗਏ ਜਾਂ ਕੋਈ।
ਹਾਂਜੀ, ਜੈ ਜੀ। ਹਾਂਜੀ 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 ਵੀਰੇ।
ਠੀਕ ਹੈ ਵੀਰੇ, ਤੁਸੀਂ ਸੈਟੀਸਫਾਈ ਹੋ ਪੂਰੇ ਇਹਨਾਂ ਤੋਂ, ਬਾਈ ਹੋਰਾਂ ਤੋਂ?
ਹਾਂਜੀ ਹਾਂਜੀ ਵੀਰੇ। ਹਾਂਜੀ, ਪੂਰਾ ਵਧੀਆ ਸੈਟੀਸਫਾਈ ਹੈ। ਜਿੰਨਾ ਇਹਨਾਂ ਨੇ ਖਰਚਾ ਆਪਾਂ ਨੂੰ ਕਿਹਾ ਸੀ ਵੀ ਇੰਨਾ ਕੁ ਆ ਜਾਊਗਾ, ਓਨਾ ਹੀ ਆਇਆ ਵੀਰੇ।
ਉਹਨਾਂ ਕੀ ਆਇਆ ਤੇ ਹੁਣ ਕੀ ਕੰਮ ਹੋ ਗਿਆ ਵੀਰੇ ਹੁਣ ਤੱਕ?
ਹੁ- ਹੁਣ ਤੱਕ ਵੀਰੇ ਬਿਜਲੀ ਦੀ ਫਿਟਿੰਗ ਵਗੈਰਾ ਚੱਲ ਰਹੀ।
ਅੱਛਾ, ਬਿਜਲੀ ਫਿਟਿੰਗ ਹੋ ਗਈ, ਪਲੰਬਰ ਦਾ ਹੋ ਗਿਆ,
ਹਾਂਜੀ ਹਾਂਜੀ, ਪਲੰਬਰ ਦਾ ਕੰਮ। ਹਾਂਜੀ ਵੀਰੇ, ਬਸ ਪਲਾਸਟਰ ਰਹਿ ਗਿਆ ਇਕੱਲਾ ਓਨਲੀ, ਤੇ ਪਲਾਸਟਰ ਤੇ ਫਰਸ਼ ਵਗੈਰਾ ਇਹ ਰਹਿ ਗਿਆ।
ਪਲਸਤਰ ਰਹਿ ਗਿਆ, ਫਰਸ਼ ਵਗੈਰਾ।
ਹਾਂਜੀ ਵੀਰੇ, ਉਹ ਮੁਕੰਮਲ ਹੋ ਗਿਆ, ਰੈਡੀ ਹੋ ਚੁੱਕਿਆ ਵੀਰੇ।
ਠੀਕ ਆ ਵੀਰੇ, ਉਹ ਬਣ ਕੇ ਰੈਡੀ ਆ ਆਪਣੀ। ਤੇ ਬਾਹਰ ਜੋ ਆਪਾਂ ਜਾਲੀ ਵਗੈਰਾ ਲੱਗੀ ਹੋਈ ਹੈ ਵੀਰੇ, ਉਹ ਕਿੱਥੇ ਲੈਂਦੀ ਹੈ?
ਹਾਂਜੀ, ਇਹ ਦਸ਼ਮੇਸ਼ ਐਲੀਵੇਸ਼ਨ ਤੋਂ ਆਈ ਹੈ ਆਪਣੇ ਵੀਰੇ, ਖਿਆਲਾ ਕੈਂਚੀਆਂ ਤੇ ਆ।
ਦਸਵੀਂ ਖਿਆਲਾ ਕੈਂਚੀਆਂ ਤੋਂ।
ਹਾਂਜੀ ਵੀਰੇ, ਬਹੁਤ।
ਠੀਕ। ਸੋ ਦੋਸਤੋ, ਬਹੁਤ ਸੋਹਣੀ ਬਣੀ ਹੋਈ ਕੋਠੀ ਹੈਗੀ, ਛੋਟੇ ਜਿਹੇ ਬਜਟ ਦੀ, ਘੱਟ ਬਜਟ ਦੀ ਤੇ ਘੱਟ ਹੀ ਜਗ੍ਹਾ ਦੇ ਵਿੱਚ ਬਣੀ ਹੋਈ ਹੈ, ਸਾਢੇ ਕੁ ਬਾਰਾਂ ਸੌ ਸਕੁਅਰ ਫੁੱਟ ਦੇ ਵਿੱਚ। ਤੁਹਾਨੂੰ ਆਪਾਂ ਪੂਰੀ ਅੰਦਰੋਂ ਦਿਖਾ ਦਿੰਦੇ ਹਾਂ ਇੱਕ ਵਾਰ ਨਕਸ਼ਾ, ਤੇ ਜਦੋਂ ਕੋਠੀ ਰੈਡੀ ਹੋ ਜਾਂਦੀ ਹੈ, ਪਲਸਤਰ ਜਾਂ ਪੱਥਰ ਦਾ ਕੰਮ ਹੋ ਗਿਆ, ਉਦੋਂ ਪੂਰੀ ਵੀਡੀਓ ਆਪਾਂ ਦੁਬਾਰਾ ਵੀ ਤੁਹਾਡੇ ਲਈ ਲੈ ਕੇ ਆਵਾਂਗੇ ਦੋਸਤੋ।
ਹਾਂਜੀ,
ਇੱਕ ਵਾਰ ਤੁਹਾਨੂੰ ਆਪਾਂ ਜਸਟ ਪਲਾਨ ਦਿਖਾ ਦਿੰਦੇ ਹਾਂ। ਇਹ ਛੋਟਾ ਜਿਹਾ ਬਰਾਂਡਾ ਬਣਿਆ ਹੋਇਆ ਜੋ ਕਿ ਪੋਰਚ ਵੇਖ ਸਕਦੇ ਹੋ ਤੁਸੀਂ, ਜੋ ਕਿ ਕਲਾਸੀਕਲ ਲੁੱਕ ਦਿੱਤੀ ਹੋਈ ਹੈ ਇਸ ਨੂੰ, ਗਲਾਈ ਵਗੈਰਾ ਤੇ ਮੋਲਡਿੰਗ। ਦੋਸਤੋ, ਹੁਣੇ ਤੋਂ ਪਤਾ ਲੱਗ ਰਿਹਾ ਕਿ ਬਹੁਤ ਸੋਹਣੀ ਮੋਲਡਿੰਗ ਬਣੀ ਹੋਈ ਹੈਗੀ। ਆਹ ਦੇਖ ਸਕਦੇ ਹੋ ਤੁਸੀਂ ਕੋਰਾਂ ਵਗੈਰਾ। ਹਜੇ ਤੱਕ ਪਲਸਤਰ ਨਹੀਂ ਹੋਈ ਕੋਠੀ, ਪਰ ਇੱਕ ਕਲਾ ਦਿਸ ਰਹੀ ਹੈ ਕਿ ਮਿਸਤਰੀ ਨੇ, ਬਾਈ ਨੇ ਬਹੁਤ ਸੋਹਣਾ ਕੰਮ ਕੀਤਾ ਹੋਇਆ। ਬਾਈ, ਠੇਕੇਦਾਰ ਕਿੱਥੋਂ ਸੀਗੇ?
ਖੋਖਰ ਤੋਂ ਆ ਵੀਰੇ, ਗੁਰਪਿਆਰ।
ਗੁਰਪਿਆਰ ਕੋਪਰ।
ਹਾਂਜੀ, ਗੁਰਪਿਆਰ ਸਿੰਘ ਖੋਖਰ।
ਸੋ ਦੋਸਤੋ, ਆਪਾਂ ਬਾਈ ਆਰਕੀਟੈਕਟ ਦਾ ਨੰਬਰ ਵੀ ਪਾਵਾਂਗੇ ਸਕਰੀਨ ਤੇ, ਜਿਨ੍ਹਾਂ ਨੇ ਇਹ ਡਿਜ਼ਾਈਨ ਕੀਤੀ ਹੈ ਕੋਠੀ, ਤੇ ਬਾਈ ਠੇਕੇਦਾਰ ਦਾ ਨੰਬਰ ਵੀ ਦੇਵਾਂਗੇ ਜਿਨ੍ਹਾਂ ਨੇ ਇਹ ਮਤਲਬ ਬਣਾਈ ਹੈ ਕੋਠੀ।
ਹਾਂਜੀ, ਆਜੋ ਬਾਈ।
ਸੋ ਆਜੋ ਦਿਖਾਉਣੇ ਆਪਾਂ। ਬਾਈ, ਇਹ ਮੇਨ ਐਂਟਰੀ ਆ ਗਈ ਤੇ ਇੱਧਰ ਅਲੱਗ ਤੋਂ।
ਹਾਂਜੀ, ਮੇਨ ਐਂਟਰੈਂਸ ਆ ਗਈ ਇਹ ਥੋੜ੍ਹੇ ਜਿਹੇ, ਇਹ ਡਰਾਇੰਗ ਰੂਮ ਲਈ ਰੱਖਿਆ ਹੋਇਆ ਆਪਾਂ।
ਅੱਛਾ, ਇਹ ਬਾਹਰ ਰੱਖਤਾ ਇੱਕ ਵਾਰ।
ਹਾਂਜੀ ਹਾਂਜੀ ਵੀਰੇ, ਬਾਹਰ ਕੋਈ ਆਉਂਦਾ ਜਾਂਦਾ ਆਪਾਂ, ਬਾਹਰਲਾ ਬੰਦਾ ਤਾਂ ਆਪਾਂ ਐਂਟਰੈਂਸ ਬਾਹਰ ਦੀ ਬਾਹਰ ਐਂਟਰੈਂਸ ਆ ਜੀ।
ਠੀਕ ਹੈ ਬਾਈ, ਵੀ ਬਾਹਰ ਦੀ ਬਾਹਰ ਹੀ ਬਹਿ ਜਾਂਦਾ ਬੰਦਾ। ਠੀਕ ਹੈ ਜੀ, ਠੀਕ ਹੈ। ਮਤਲਬ ਡਰਾਇੰਗ ਰੂਮ ਕਿੰਨਾ ਏਰੀਆ ਰਹਿ ਜਾਂਦਾ ਜੀ?
ਹਾਂਜੀ ਵੀਰੇ, ਇਹ ਦਸ ਬਾਏ ਦਸ ਦਾ ਜੀ।
ਦਸ ਬਾਏ ਦਸ ਦਾ।
ਹਾਂਜੀ ਬਾਈ।
ਠੀਕ ਹੈ, ਦਿਖਾ ਦਿਓ ਬਾਈ ਅੰਦਰੋਂ ਮਾੜਾ ਜਿਹਾ। ਤੇ ਬਹੁਤ ਸੋਹਣੀ ਮਤਲਬ ਇੱਕ ਤਰ੍ਹਾਂ ਦੀ ਪਲੈਨਿੰਗ ਆ ਦੋਸਤੋ, ਵਧੀਆ ਪੂਰੀ।
ਹਾਂਜੀ
ਇਹਦੇ ਜਿੰਨੇ ਰੂਮ ਆਪਾਂ ਨੂੰ ਚਾਹੀਦੇ ਨੇ ਓਨੇ ਹੈਗੇ ਆ, ਸਾਰੀ ਫੈਸਿਲਿਟੀ ਹੈਗੀ।
ਹਾਂਜੀ ਵੀਰੇ,
ਸੋ ਇਹ ਮੇਨ ਡੋਰ ਆ ਗਿਆ। ਸੋ ਇਹਦੇ ਵਿੱਚ ਬਾਈ ਲੋਬੀ ਚ ਆ ਚੁੱਕੇ ਆਪਾਂ।
ਆ ਜਾਓ।
ਤੇ ਲੋਬੀ ਕਿੰਨੇ ਦੀ ਰਹਿ ਜਾਂਦੀ ਹੈ ਵੀਰੇ ਇਸ ਸਾਈਡ?
ਹਾਂਜੀ ਵੀਰੇ, ਲੌਬੀ ਬਾਈ ਸਾਢੇ ਤੇਰਾਂ ਬਾਈ ਇੱਕੀ ਦੀ ਹੈ ਜੀ, ਇੱਕੀ।
ਸਾਢੇ ਤੇਰਾਂ ਬਾਈ ਇੱਕੀ ਦੀ। ਕਾਫੀ ਆ, ਕਾਫੀ ਸਪੇਸ ਆ ਨਾ ਬਾਈ, ਵਧੀਆ ਖੁੱਲੀ ਲੋਬੀ ਬਣੀ ਹੋਈ ਆ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ, ਇਹ ਕੰਮ ਚੱਲ ਰਿਹਾ ਜੀ ਆਪਣਾ।
ਸੋ ਉੱਥੇ ਸਾਹਮਣੇ ਪੌੜੀ ਚੜ ਜਾਣੀ ਹੈ ਨਾ ਬਈ ਇੱਧਰ ਨੂੰ। ਠੀਕ ਹੈ ਜੀ। ਤੇ ਡਿਊਪਲੈਕਸ ਰੱਖੀ ਹੋਈ ਆ, ਚਾਨਣ ਪੈਂਦਾ ਕਾਫੀ, ਰੋਸ਼ਨੀ ਪੂਰੀ ਪੈਂਦੀ ਆ।
ਹਾਂਜੀ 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 ਹਾਂਜੀ, ਪੂਰੀ ਰੋਸ਼ਨੀ ਹੈ ਏ ਟੂ ਜ਼ੈਡ, ਸਾਰੇ ਕਮਰੇ 'ਚ ਹੀ ਫੁੱਲ ਰੋਸ਼ਨੀ ਰੱਖੀ ਹੈ ਵੀਰੇ, ਕੋਈ ਐ ਨਹੀਂ।
ਠੀਕ ਹੈ ਬਾਈ। ਤੇ ਡਰਾਇੰਗ ਰੂਮ ਦੇ ਬੈਕ ਸਾਈਡ ਤੇ ਬਾਈ ਉਧਰ, ਇੱਧਰ ਆ, ਇੱਧਰ ਅੱਛਾ ਜੀ, ਇੱਧਰ ਕਿਚਨ ਕਰਤਾ।
ਉਧਰ ਆਪਣਾ ਇੱਧਰ ਮੇਨ ਕਿਚਨ ਆ ਗਈ ਵੀਰੇ। ਆ ਸਕਦੇ ਇਹ ਕਿਚਨ ਆ ਗਈ। ਹਾਂਜੀ ਵੀਰੇ,
ਠੀਕ ਹੈ ਜੀ, ਠੀਕ ਹੈ। ਇਹ ਕਿੰਨਾ ਸਾਈਜ਼ ਹੈ ਵੀਰੇ?
ਇਹ ਦਸ ਬਾਏ ਸਵਾ ਦਸ ਦੀ ਹੈ ਜੀ ਕਿਚਨ ਆਪਣੀ।
ਦਸ ਬਾਏ ਸਵਾ ਦਸ ਦੀ। ਤੇ ਇੱਧਰ ਬਈ ਸਾਈਡ ਤੇ ਵੀ ਆਪਣੀ ਜਗ੍ਹਾ ਹੀ ਆ।
ਹਾਂਜੀ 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 ਇਹ ਮੇਨ ਗੇਟ ਹੈ, ਇੱਧਰ ਦੀ ਸਾਈਡ ਰੱਖਿਆ ਹੋਇਆ ਆਪਣਾ।
ਅੱਛਾ ਜੀ, ਮੇਨ ਗੇਟ ਇੱਧਰ ਰਹਿ ਗਿਆ।
ਹਾਂਜੀ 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 ਵੀਰੇ,
ਤੇ ਜੇਕਰ ਆਪਾਂ ਮਤਲਬ ਆਰਜੀ ਚੁੱਲ੍ਹੇ ਚੌਂਕੀ ਦੀ ਤਾਂ ਨਹੀਂ ਚੋਇਸ ਰੱਖੀ ਵੀਰੇ ਇਹਦੇ ਚ ਕੋਈ?
ਉਹ ਚੋਇਸ ਰੱਖੀ, ਉਹ ਬਾਹਰਲੀ ਸਾਈਡ ਆਊਗਾ ਜੀ।
ਅੱਛਾ, ਬਾਹਰਲੀ ਸਾਈਡ ਆਊਗਾ।
ਹਾਂਜੀ ਹਾਂਜੀ ਵੀਰੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ। ਤੇ ਇੱਧਰ ਇਹ ਬਾਈ ਜੋ ਫਰੰਟ ਤੇ ਦੇਖ ਰਿਹਾ ਪੋਰਚ ਦੇ ਨਾਲ, ਇਹ ਇਹ ਬੈਡਰੂਮ ਆ ਗਿਆ ਜੀ।
ਹਾਂਜੀ ਹਾਂਜੀ ਵੀਰੇ, ਇਹ ਰੂਮ ਆ ਗਏ ਆਪਣੇ। ਹਾਂਜੀ ਹਾਂਜੀ, ਇਹ ਜਿਹੜਾ ਇਹ ਰੂਮ ਹੈ, ਇਹ ਅਟੈਚ ਬਾਥਰੂਮ ਹੈ ਜੀ ਇਹ ਰੂਮ।
ਅੱਛਾ ਜੀ, ਇਹਦੇ ਅਟੈਚ ਵਾਸ਼ਰੂਮ ਹੈ।
ਹਾਂਜੀ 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 ਨਾ ਇਹ ਵੈਂਟੀਲੇਸ਼ਨ ਜਗ੍ਹਾ ਰੱਖੀ ਹੈ ਤੇ ਨਾ ਇਹ ਅਟੈਚ ਬਾਥਰੂਮ ਆ ਗਿਆ।
ਠੀਕ ਆ ਬਈ। ਹਾਂਜੀ ਹਾਂਜੀ, ਆਹ ਚੀਜ਼ ਵੀਰੇ ਬਹੁਤ ਵਧੀਆ ਬਣਾਈ ਹੈ ਬਾਈ, ਦਿਖਾਇਓ ਮਾੜਾ ਜਿਹਾ ਇੱਧਰ।
ਹਾਂਜੀ ਹਾਂਜੀ ਵੀਰੇ,
ਬਹੁਤ ਵਧੀਆ ਚੀਜ਼ ਬਣੀ ਹੋਈ ਆ, ਉੱਪਰੋਂ ਰੋਸ਼ਨੀ ਆ ਰਹੀ ਹੈ ਉੱਪਰ। ਵੀਰੇ ਫਿਰ ਕੀ ਇਹਦੇ ਉੱਤੇ ਕੀ ਰੱਖਣਾ ਹੈ ਮਤਲਬ ਉਹਦੇ?
ਇਹ ਜਾਲ ਪਾਇਆ ਜਾਊਗਾ ਵੀਰੇ ਇਹ ਤੇ।
ਅੱਛਾ, ਜਾਲ ਪਾ ਕੇ ਉੱਪਰ ਫਾਈਬਰ ਵੀ ਸਹੀ ਮੀਂਹ ਕਣੀ ਤੋਂ ਕਿ ਓਪਨ ਹੀ ਰੱਖਣਾ ਹੈ?
ਹਾਂਜੀ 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 ਫਾਈਬਰ ਪੈ ਜੂ ਨਾ, ਫਾਈਬਰ ਪਾਵਾਂਗੇ ਵੀਰੇ।
ਅੱਛਾ, ਫਾਈਬਰ ਪਊਗੀ।
ਹਾਂਜੀ ਹਾਂਜੀ, ਮੀਂਹ ਕਣੀ ਤੋਂ।
ਠੀਕ ਹੈ, ਠੀਕ ਹੈ ਬਾਈ। ਤੇ ਇਸ ਦੇ ਵਿੱਚ ਵੀ ਇੱਕ ਜੋ ਦੂਸਰਾ ਰੂਮ ਹੈ ਦੋਸਤੋ, ਉਸ ਦੇ ਵਿੱਚ ਵੀ ਵਿੰਡੋ ਲੱਗੀ ਹੋਈ ਹੈ, ਜੋ ਕਿ ਉੱਪਰੋਂ ਪ੍ਰਕਾਸ਼ ਆ ਰਿਹਾ, ਰੋਸ਼ਨੀ ਉਸ ਦੂਸਰੇ ਰੂਮ ਦੇ ਵਿੱਚ ਵੀ ਜਾ ਰਹੀ ਹੈ।
ਹਾਂਜੀ ਨਾ ਹਾਂਜੀ,
ਤੇ ਇੱਧਰ ਵਾਸ਼ਰੂਮ ਰੱਖਿਆ ਹੋਇਆ ਹੈ। ਸੋ ਵਾਸ਼ਰੂਮ ਦੀ ਬਾਈ ਸੱਤ ਨੀਵੀਂ ਕਿਵੇਂ ਕੀਤੀ ਹੋਈ ਹੈ ਕਿ ਸਲੈਬ ਹੋਣੀ ਹੈ?
ਇਹ ਸਲੈ ਉਹ ਰੱਖਣੀ ਹੈ, ਵਿੰਡੋ ਰੱਖਣੀ ਹੈ ਜੀ ਉੱਪਰ ਉਹਦੇ ਲਈ ਵੀ।
ਅੱਛਾ ਜੀ, ਠੀਕ ਹੈ ਬਾਈ। ਸਮਾਨ ਸਮੂਨ ਰੱਖਣਾ ਮਾੜਾ ਮੋਟਾ?
ਹਾਂਜੀ ਹਾਂ ਹਾਂਜੀ ਹਾਂਜੀ ਉਹ ਬਣਾਵਾਂਗੇ ਜੀ।
ਅੱਛਾ, ਬਣਾਉਣਾ ਵੀਰੇ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ
ਸੋ ਇਹ ਰੂਮ ਕਿੰਨਾ ਸਾਈਜ਼ ਦਾ ਬਾਈ?
ਇਹ ਹੈਗਾ ਵੀਰੇ ਬਾਰਾਂ ਬਾਏ ਬਾਰਾਂ ਦੀ ਹੈ ਜੀ।
ਬਾਰਾਂ ਬਾਈ ਬਾਰਾਂ ਦਾ, ਸਹੀ ਹੈ, ਸਟੈਂਡਰਡ ਸਾਈਜ਼ ਆ ਵੀਰੇ, ਹਨਾ?
ਹਾਂਜੀ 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 ਸੇਮ ਹੀ ਹੈ ਇਹ ਰੂਮ ਵੀ, ਤੁਸੀਂ ਦੇਖ ਸਕਦੇ ਹੋ।
ਬਾਹਲੇ ਵੱਡੇ ਵੀ ਫਿਰ ਆਪਾਂ ਕੀ ਕਰਾਉਣੇ ਹੁੰਦੇ ਆ। ਤੇ ਇਹ ਵੀ ਬੈਡਰੂਮ ਆ ਗਿਆ। ਸੋ ਦੇਖ ਸਕਦੇ ਹੋ ਦੋਸਤੋ, ਹਾਂਜੀ, ਬੈਡਰੂਮ ਇੱਕ ਹੈ, ਦੋ ਬੈਡਰੂਮ ਬਣੇ ਹੋਏ ਨੇ ਇਸ ਕੋਠੀ ਦੇ ਵਿੱਚ, ਇੱਕ ਡਰਾਇੰਗ ਰੂਮ, ਕਿਚਨ ਤੇ ਇੱਕ ਸਟੋਰ ਦੀ ਆਪਸ਼ਨ ਵੀ ਹੈਗੀ ਬਈ।
ਹਾਂਜੀ ਹਾਂਜੀ ਵੀਰੇ, ਸਟੋਰ ਵੀ ਤੁਸੀਂ ਦੇਖ ਸਕਦੇ ਹੋ।
ਠੀਕ ਹੈ ਜੀ, ਠੀਕ ਹੈ। ਇਹ ਦੋਨੋਂ ਬੈਡਰੂਮ ਮਤਲਬ ਇੱਕ ਜਗ੍ਹਾ ਤੇ ਕਰਤੇ ਨਾ ਤੁਸੀਂ?
ਹਾਂਜੀ ਹਾਂਜੀ ਵੀਰੇ,
ਠੀਕ ਹੈ ਜੀ। ਆ ਜਾਓ ਬਾਈ, ਇੱਧਰ ਸਟੋਰ ਵੀ ਦਿਖਾ ਦਿਓ। ਸਟੋਰ ਕਿੰਨਾ ਸਾਈਜ਼ ਹੈ ਬਾਈ?
ਸਟੋਰ ਬਾਈ ਨੌ ਨੌ ਬਾਏ ਸਾਢੇ ਗਿਆਰਾਂ ਦਾ ਜੀ।
ਨੌ ਸਾਢੇ ਗਿਆਰਾਂ ਦਾ।
ਹਾਂ ਹਾਂਜੀ
ਵਧੀਆ ਫਿਰ, ਸਹੀ ਹੈ ਬਾਈ, ਬਿਲਕੁਲ ਕਾਫੀ ਵਧੀਆ ਸਮਾਨ ਟਿਕ ਜਾਊਗਾ। ਉੱਪਰ ਸੈਲਫ ਪਾਤੀ ਹੈ ਨਾ, ਕਾਫੀ ਸਮਾਨ ਟਿਕ ਸਕਦਾ।
ਹਾਂਜੀ ਹਾਂਜੀ
ਸੋ ਦੋਸਤੋ, ਕਿਵੇਂ ਲੱਗਿਆ ਕੋਠੀ ਦਾ ਡਿਜ਼ਾਈਨ ਕਮੈਂਟਾਂ ਵਿੱਚ ਜ਼ਰੂਰ ਦੱਸਿਓ ਤੇ ਵੀਡੀਓ ਨੂੰ ਸ਼ੇਅਰ ਕਰਿਓ। ਸੋ ਬਹੁਤ ਵਧੀਆ ਪਲਾਨ ਬਣਿਆ ਹੋਇਆ। ਜਿਹੜੇ ਭਰਾਵਾਂ ਨੇ ਥੋੜਾ ਏਰੀਆ ਹੁੰਦਾ ਬਾਈ ਜੀ, ਜੇਕਰ ਆਪਾਂ ਕੋਠੀ ਦੇ ਪਲਾਟ ਦੀ ਗੱਲ ਕਰੀਏ, ਲੰਬਾਈ ਚੌੜਾਈ ਕਿੰਨੀ ਕੁ ਹੋ ਜਾਂਦੀ ਹੈ?
ਹਾਂਜੀ ਇਹ ਵੀਰੇ ਸੈਂਤੀ ਫੁੱਟ ਇਦਾਂ ਤੇ ਹਾਂਜੀ ਹਾਂਜੀ ਤੇ ਪੈਂਤੀ ਫੁੱਟ ਲੰਬਾਈ, ਪੈਂਤੀ ਫੁੱਟ।
ਚੌੜਾਈ ਮਤਲਬ ਸੈਂਤੀ ਫੁੱਟ ਹੈ, ਠੀਕ ਹੈ ਜੀ। ਤੇ ਲੰਬਾਈ ਹੈ ਪੈਂਤੀ, ਸੈਂਤੀ ਪੈਂਤੀ ਦਾ।
ਹਾਂ ਹਾਂਜੀ ਹਾਂਜੀ
ਦੋਸਤੋ, ਜੇਕਰ ਤੁਹਾਡੇ ਕੋਲ ਵੀ ਸੈਂਤੀ ਬਾਈ ਪੈਂਤੀ ਦਾ ਪਲਾਟ ਹੈਗਾ ਤਾਂ ਤੁਸੀਂ ਇਦਾਂ ਦੀ ਕੋਠੀ ਬਣਾ ਸਕਦੇ ਹੋ। ਬਹੁਤ ਸੋਹਣੀ ਕੋਠੀ ਬਣੀ ਹੋਈ ਹੈਗੀ। ਸੋ ਜਦੋਂ ਪਲਾਸਟਰ ਹੋ ਜਾਂਦੀ ਹੈ ਉਦੋਂ ਵੀ ਤੁਹਾਨੂੰ ਦਿਖਾਵਾਂਗੇ। ਇੱਕ ਗੱਲ ਹੋਰ ਰਹਿ ਗਈ ਦੋਸਤੋ, ਆਪਾਂ ਬਾਈ ਜੀ ਨੂੰ ਖਰਚਾ ਪੁੱਛਦੇ ਆਂਗੇ ਕਿ ਹੁਣ ਤੱਕ ਬਾਈ ਦਾ ਜਿੰਨਾ ਕੁ ਕੰਮ ਹੋ ਗਿਆ ਤੁਸੀਂ ਦੇਖ ਚੁੱਕੇ ਹੋਗੇ ਵੀ ਹੁਣ ਤੱਕ ਕਿੰਨਾ ਖਰਚਾ ਆ ਗਿਆ।
ਹੁਣ ਹਾਂਜੀ ਵੀਰੇ।
ਸੋ ਵੀਰੇ ਪਤਾ ਕੀ ਗੱਲ ਹੁੰਦੀ ਆ, ਦਰਸ਼ਕ ਪਤਾ ਦੇਖਦੇ ਨੇ ਜਦੋਂ ਵੀਡੀਓ, ਇਹ ਕਹਿ ਦਿੰਦੇ ਨੇ ਵੀ ਬਾਈ ਸਾਨੂੰ ਆਈਡੀਆ ਜ਼ਰੂਰ ਦਿਓ ਜਦੋਂ ਕੋਠੀ ਬਣਾਉਣੀ ਹੁੰਦਾ ਵੀ ਥੋੜਾ ਮੋਟਾ ਆਈਡੀਆ ਆ ਜੇ ਕਿ ਆਪਾਂ ਵੀ ਯਾਰ ਘਰ ਬਣਾਉਣਾ ਹੈ ਨਾ, ਹਰੇਕ ਬੰਦਾ ਦੇਖਦਾ।
ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ,
ਸੋ ਬਾਈ ਸਾਨੂੰ ਜ਼ਰੂਰ ਦੱਸੋ, ਆਈਡੀਆ ਜ਼ਰੂਰ ਦਿਓ ਕਿ ਹੁਣ ਤੱਕ ਕਿੰਨੇ ਕੁ ਪੈਸੇ ਲੱਗ ਚੁੱਕੇ।
ਹੁਣ ਤੱਕ ਵੀਰੇ ਲਗਭਗ ਅੱਠ ਲੱਖ ਰੁਪਏ ਦੇ ਆ ਗਏ ਵੀਰੇ।
ਅੱਠ ਲੱਖ, ਠੀਕ ਹੈ ਜੀ, ਅੱਠ ਲੱਖ ਖਰਚਾ ਆ ਗਿਆ।
ਹਾਂਜੀ, ਖਰਚਾ ਜੀ।
ਤੇ ਪਲਸਤਰ ਤੇ ਅਲੱਗ ਲੱਗਣੇ ਵੀਰੇ?
ਹਾਂਜੀ ਹਾਂਜੀ ਹਾਂਜੀ, ਪਲਾਸਟਰ ਤੇ ਲਾ ਕੇ ਦਸ ਲੱਖ ਚ ਹੋ ਜੂ ਕੰਪਲੀਟ।
ਦਸ ਲੱਖ ਚ ਰੈਡੀ ਹੋ ਜਾਊਗੀ, ਵਿੱਚੇ ਚਗਾਠਾਂ ਵਗੈਰਾ ਪੈ ਗਈਆਂ ਤੇ ਪਲੰਬਰ ਦਾ ਕੰਮ ਹੋ ਗਿਆ, ਠੀਕ ਹੈ, ਟੂਟੀਆਂ ਵਗੈਰਾ ਦਾ ਸਮਾਨ ਰਹਿੰਦਾ ਤੇ ਤਾਰਾਂ ਵਾਇਰਿੰਗ ਵਗੈਰਾ ਰਹਿੰਦੀ ਹੈ, ਉਹ ਅਲੱਗ ਹੈ।
ਹਾਂ ਹਾਂਜੀ ਹਾਂਜੀ ਵੀਰੇ। ਹਾਂਜੀ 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 ਵੀਰੇ।
ਸੋ ਦੋਸਤੋ ਦੇਖ ਸਕਦੇ ਹੋ ਅੱਠ ਤੋਂ ਦਸ ਲੱਖ ਰੁਪਏ ਵੀਰ ਕਹਿ ਰਹੇ ਨੇ ਕਿ ਪਲਸਤਰ ਤੱਕ ਰੈਡੀ ਹੋ ਜੂਗੀ ਦਸ ਲੱਖ ਦੇ ਵਿੱਚ।
ਹਾਂਜੀ ਹਾਂਜੀ
ਸਾਢੇ ਬਾਰਾਂ ਸੌ ਸਕੁਅਰ ਫੁੱਟ ਦੀ ਇਹ ਕੋਠੀ ਬਣੀ ਹੋਈ ਆ। ਸੋ ਤੁਸੀਂ ਦੇਖ ਸਕਦੇ ਹੋ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਵੀਡੀਓ ਕਿਵੇਂ ਲੱਗੀ ਦੋਸਤੋ।
ਹਾਂਜੀ
ਧੰਨਵਾਦ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।